ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਾਂ ਗੁਰਬਾਣੀ ਦੇ ਮਹਿੰਗੇ ਸ਼ਬਦਾਂ ਦੇ ਉਚਾਰਨ ਸਿੱਖ ਰਹੇ ਹਾਂ ਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ ਤੁਸੀਂ ਕਈ ਵਾਰ ਹਰੇਕ ਅੱਖਰ ਦੇ ਥੱਲੇ ਅੱਧਾ ਵਾਵਾ ਲਿਖਿਆ ਹੋਇਆ ਵੇਖਿਆ ਹੋਵੇਗਾ। ਸੁਖਮਨੀ ਸਾਹਿਬ ਦੀ ਗੱਲ ਕਰ ਲਈਏ ਤੇ ਉੱਥੇ ਵੀ ਅੱਧਾ ਵਾਵਾ ਕਈ ਥਾਵਾਂ ਤੇ ਆਇਆ ਹੈ। ਸਹਿਸਕ੍ਰਿਤੀ ਦੀ ਗੱਲ ਕਰ ਲਈਏ, ਉੱਥੇ ਵੀ ਕਈ ਥਾਵਾਂ ਤੇ ਅੱਧਾ ਵਾਵਾ ਆਇਆ ਹੈ, ਜਾਂ ਹੋਰ ਵੀ ਕਈ ਥਾਵਾਂ ਤੇ ਅੱਧਾ ਵਾਵਾ ਗੁਰਬਾਣੀ ਦੇ ਵਿੱਚ ਆਇਆ ਹੈ। ਜਿਹੜੀਆਂ ਸੰਗਤਾਂ ਸਹਿਜ ਪਾਠ ਕਰਦੀਆਂ ਜਾਂ ਜਿਨ੍ਹਾਂ ਸੰਗਤਾਂ ਨੇ ਸੰਥਿਆ ਕੀਤੀ ਹੋਈ ਹੈ, ਉਹਨਾਂ ਨੇ ਇਸ ਦਾ ਉਚਾਰਨ ਜ਼ਰੂਰ ਸਿੱਖਿਆ ਹੋਵੇਗਾ। ਕਿਉਂਕਿ ਸੰਗਤ ਜੀ, ਗੁਰਬਾਣੀ ਦੇ ਵਿੱਚ ਆਪਾਂ ਜਦੋਂ ਪੜ੍ਹਦੇ ਹਾਂ ਕਿਤੇ ਜਈਆ ਆਉਂਦਾ ਹੈ, ਜਿਹੜਾ ਜਈਆ ਪੈਰ ਵਿੱਚ ਲੱਗਾ ਹੁੰਦਾ ਹੈ, ਅੱਧਾ ਜਈਆ, ਕਿਉਂਕਿ ਜਿਨ੍ਹਾਂ ਸੰਗਤਾਂ ਨੂੰ ਸੋਝੀ ਨਹੀਂ ਉਹ ਅੱਧਾ ਹਾਹਾ ਵੀ ਮੰਨ ਲੈਂਦੀਆਂ ਕਿ ਅੱਧਾ ਹਾਹਾ ਲੱਗਾ। ਅੱਧੇ ਹਾਹੇ ਦੀ ਬਣਾਵਟ ਹੋਰ ਤਰ੍ਹਾਂ ਹੁੰਦੀ ਏ, ਅੱਧੇ ਜਈਏ ਦੀ ਹਾਵ ਜਿਹੜੀ ਬਣਾਵਟ ਹੋਰ ਤਰ੍ਹਾਂ ਦੀ ਹੁੰਦੀ ਹੈ। ਉਸ ਦੀ ਅਸੀਂ ਵੀਡੀਓ ਸਪੈਸ਼ਲ ਬਣਾ ਕੇ ਪਾਈ ਹੋਈ ਹੈ, ਪਲੇਲਿਸਟ ਵਿੱਚ ਪਈ ਹੋਈ ਹੈ। ਗੁਰਬਾਣੀ ਦੇ ਵਿੱਚ ਜੇਕਰ ਸੰਗਤ ਜੀ ਜਈਆ ਅਗਲੇ ਪਾਸੇ ਆ ਰਿਹਾ ਹੈ, ਮੰਨ ਲਓ ਕਿ ਪਾਠ ਗੁਰਬਾਣੀ ਵਿੱਚ ਆਉਂਦਾ ਦੱਦਾ ਜਈਏ ਕੰਨਾ, ਕਿਉਂਕਿ ਆਹ ਚੀਜ਼ਾਂ ਆਪਾਂ ਸਿੱਖਣੀਆਂ ਤੇ ਪਹਿਲਾਂ ਥੋੜ੍ਹੀ ਜਿਹੀ ਉਦਾਹਰਨ ਦੇ ਕੇ ਆਪਾਂ ਸਿੱਖ ਲਈਏ। ਗੁਰਬਾਣੀ ਵਿੱਚ ਪਾਠ ਹੁੰਦਾ ਦੱਦਾ ਜਈਏ ਕੰਨਾ, ਆਪਾਂ ਪੜ੍ਹਦੇ ਹਾਂ ਦਇਆ, ਦੱਦਾ ਜਈਏ ਕੰਨਾ ਦਇਆ ਪੜ੍ਹਦੇ ਹਾਂ ਆਪਾਂ, ਉਸ ਨੂੰ ਦਜਾ ਨਹੀਂ ਪੜ੍ਹਦੇ, ਭਾਵ ਕਿ ਜਈਆ ਉਚਾਰਨ ਨਹੀਂ ਕਰਦੇ, ਉਹਦਾ ਉਚਾਰਨ ਬਣ ਜਾਂਦਾ ਦੱਦਾ ਈੜੀ ਸਿਹਾਰੀ ਐੜੇ ਕੰਨਾ ਦਇਆ, ਈੜੀ ਸਿਹਾਰੀ ਐੜੇ ਕੰਨਾ ਉਸ ਦਾ ਉਚਾਰਨ ਬਣ ਜਾਂਦਾ। ਹੁਣ ਦੱਦਾ ਜਈਏ ਕੰਨਾ ਲੱਗਾ ਗੁਰਬਾਣੀ ਵਿੱਚ, ਈੜੀ ਸਿਹਾਰੀ ਐੜੇ ਕੰਨਾ ਕਿਵੇਂ ਬਣ ਗਿਆ? ਜਿਨ੍ਹਾਂ ਨੂੰ ਸੰਗਤਾਂ ਨੇ, ਜਿਨ੍ਹਾਂ ਨੇ ਸੰਥਿਆ ਨਹੀਂ ਕੀਤੀ, ਉਹਨਾਂ ਦੇ ਮਨਾਂ ਵਿੱਚ ਇਹ ਸਵਾਲ ਹੁੰਦਾ ਹੈ ਕਿ ਇੱਥੇ ਜਈਆ ਲੱਗਾ, ਗੁਰੂ ਸਾਹਿਬ ਨੂੰ ਪਤਾ ਨਹੀਂ ਸੀ, ਉਹ ਈੜੀ ਸਿਹਾਰੀ ਐੜੇ ਕੰਨਾ ਨਹੀਂ ਲਿਖ ਸਕਦੇ ਸੀ। ਜਿਵੇਂ ਗੁਰਬਾਣੀ ਲਿਖੀ ਹੈ ਉਵੇਂ ਪੜ੍ਹਨੀ ਚਾਹੀਦੀ ਹੈ। ਤੇ ਉਹ ਪੰਕਤੀਆਂ ਵੀ ਆਪਦੇ ਕੋਲੋਂ ਇੱਕ ਦੋ ਪੜ੍ਹ ਕੇ ਸੁਣਾ ਦਿੰਦੇ ਨੇ ਕਿ ਜੋ ਗੁਰਬਾਣੀ ਵਿੱਚ ਲਿਖਿਆ ਉਸ ਤਰ੍ਹਾਂ ਪੜ੍ਹਨਾ ਚਾਹੀਦਾ। ਗੁਰਬਾਣੀ ਜਿਵੇਂ ਲਿਖੀ ਉਸ ਤਰ੍ਹਾਂ ਹੀ ਪੜ੍ਹਨੀ ਚਾਹੀਦੀ ਹੈ।
ਅਸੀਂ ਇਸ ਗੱਲ ਤੋਂ ਮੁਨਕਰ ਨਹੀਂ ਆ, ਪਰ ਅਸੀਂ ਸਿਰਫ ਉਸ ਦਾ ਉਚਾਰਨ ਦੱਸ ਰਹੇ ਹਾਂ ਕਿ ਦੱਦਾ ਜਈਏ ਕੰਨਾ, ਮੰਮਾ ਜਈਏ ਕੰਨਾ, ਇਸ ਦਾ ਉਚਾਰਨ ਆਪਾਂ ਕਿਵੇਂ ਬੋਲਣਾ ਹੈ, ਬੋਲਣ ਦਾ ਢੰਗ ਤਰੀਕਾ ਦੱਸ ਰਹੇ ਹਾਂ। ਮੰਮਾ ਜਈਏ ਕੰਨਾ ਪਾਠ ਹੁੰਦਾ ਮਇਆ, ਦੱਦਾ ਜਈਏ ਕੰਨਾ ਪਾਠ ਹੁੰਦਾ ਦਇਆ। ਜੇ ਦਇਆ ਆਪਾਂ ਪੰਜਾਬੀ 'ਚ ਪਾਵਾਂਗੇ ਤੇ ਦੱਦਾ ਈੜੀ ਸਿਹਾਰੀ ਐੜੇ ਕੰਨਾ ਬਣਦਾ। ਮਇਆ ਪਾਵਾਂਗੇ, ਮੰਮਾ ਈੜੀ ਸਿਹਾਰੀ ਐੜੇ ਕੰਨਾ ਬਣਦਾ ਮਇਆ। ਗੁਰਬਾਣੀ ਵਿੱਚ ਜਿੱਥੇ ਜਈਆ ਆਉਂਦਾ ਸੰਗਤ ਜੀ, ਉਹਦੇ ਵਿੱਚ ਤਿੰਨ ਅੱਖਰ ਨਿਕਲਦੇ ਨੇ, ਊੜਾ, ਐੜਾ, ਈੜੀ। ਲਗਾ ਮਾਤਰਾ ਦੇ ਹਿਸਾਬ ਦੇ ਨਾਲ ਉਹਨੇ ਉਹ ਅੱਖਰ ਬਣ ਜਾਣਾ। ਜੇ ਜਈਏ ਨੂੰ ਲਾ ਲੱਗੀ ਏ, ਈੜੀ ਲਾ ਬਣ ਜਾਣੀ ਏ। ਜੇ ਜਈਏ ਨੂੰ ਦਲਾਵਾਂ ਆਈਆਂ, ਐੜੇ ਦਲਾਵਾਂ ਬਣ ਜਾਣੀਆਂ। ਜੇ ਜਈਏ ਨੂੰ ਔਂਕੜ ਆ ਗਿਆ ਤੇ ਊੜੇ ਔਂਕੜ ਲੱਗ ਜਾਣਾ ਹੈ। ਹੁਣ ਗੁਰਬਾਣੀ ਦੇ ਵਿੱਚ ਅੱਧਾ ਵਾਹਵਾ ਆਉਂਦਾ ਹੈ ਤੇ ਇਸ ਦਾ ਉਚਾਰਨ ਹੁਣ ਅਸੀਂ ਸਹਿਸਕ੍ਰਿਤੀ ਦੀ ਸੰਥਿਆ ਕਰਾ ਰਹੇ ਹਾਂ। ਉਹਦੇ ਵਿੱਚ ਜਿਹੜੇ ਮਹਿੰਗੇ ਸ਼ਬਦ ਆ ਰਹੇ ਨੇ, ਥੱਲੇ ਜਈਏ ਵਾਲੇ ਜਾਂ ਹਾਹੇ ਵਾਲੇ ਜਾਂ ਅੱਧੇ ਵਾਵੇ ਵਾਲੇ। ਗੁਰਬਾਣੀ ਦੇ ਵਿੱਚ ਕਿਤੇ ਵੀ ਅੱਧਾ ਵਾਹਵਾ ਆਉਂਦਾ ਤੇ ਅੱਧਾ ਵਾਹਵਾ ਨਹੀਂ ਬੋਲਿਆ ਜਾਂਦਾ। ਅੱਧਾ ਵਾਹਵਾ ਨਹੀਂ ਬੋਲਿਆ ਜਾਂਦਾ। ਜੇ ਪੂਰਾ ਵਾਹਵਾ ਗੁਰਬਾਣੀ ਵਿੱਚ ਆਉਂਦਾ, ਉਸ ਨੂੰ ਵਿਅੰਜਨ ਕਿਹਾ ਜਾਂਦਾ ਹੈ। ਪੂਰਾ ਵਾਹਵਾ ਬੋਲਿਆ ਜਾਂਦਾ ਹੈ, ਪੂਰਾ ਵਾਹਵਾ ਬੋਲਾ ਬੋਲਿਆ ਜਾਂਦਾ ਹੈ, ਵਿਅੰਜਨ ਪਾਠ ਉਸ ਨੂੰ ਕਹਿੰਦੇ ਨੇ, ਵਿਅੰਜਨ ਉਸ ਨੂੰ ਕਿਹਾ ਜਾਂਦਾ ਹੈ। ਜੇ ਅੱਧਾ ਵਾਹਵਾ ਆਉਂਦਾ ਹੈ ਤੇ ਉਸ ਨੂੰ ਕਿਹਾ ਜਾਂਦਾ ਹੈ ਅਰਧ ਜਾਂ ਸਰਵ, ਉਸ ਨੂੰ ਕਿਹਾ ਜਾਂਦਾ ਹੈ। ਗੁਰਬਾਣੀ ਦੇ ਵਿੱਚ ਮੰਨ ਲਓ ਕਿ ਸੁਆਮੀ ਪਾਠ ਆਉਂਦਾ ਹੈ। ਹੁਣ ਸੰਗਤ ਜੀ, ਜਿਵੇਂ ਗੁਰਦੁਆਰਾ ਸਾਹਿਬ ਲਿਖਿਆ ਹੈ, ਗੁਰਦੁਆਰਾ, ਹੁਣ ਤੁਸੀਂ ਤਵੈ ਪ੍ਰਸਾਦ ਸਵਈਆਂ ਦੀ ਸੰਥਿਆ ਕੀਤੀ ਹੋਵੇਗੀ ਜਾਂ ਉਸ ਦਾ ਉਚਾਰਨ ਸਿੱਖਿਆ ਹੋਵੇਗਾ ਜਾਂ ਤੁਸੀਂ ਨਿਤਨੇਮ ਕਰਦੇ ਹੋਵੋਗੇ। ਇਸ ਤਰ੍ਹਾਂ ਤੱਤਾ ਦੇ ਪੈਰ ਵਿੱਚ ਵਾਹਵਾ ਲੱਗਾ, ਉਹਨੂੰ ਆਪਾਂ ਕਈ ਪੜ੍ਹਦੇ ਨੇ ਤਵ, ਤਵ ਪ੍ਰਸਾਦ। ਜੇ ਆਪਾਂ ਸੰਗਤ ਜੀ ਤਵ ਪ੍ਰਸਾਦ ਪੜ੍ਹਦੇ ਆ ਤੇ ਤੱਤਾ ਤੇ ਵਾਹਵਾ ਪੂਰਾ ਬੋਲ ਕੇ ਜਾਂਦੇ ਆ, ਉੱਥੇ ਵਿਅੰਜਨ ਪਾਠ ਬਣ ਜਾਂਦਾ ਹੈ, ਪੂਰਾ ਵਾਹਵਾ। ਪਰ ਉੱਥੇ ਪੂਰਾ ਵਾਹਵਾ ਨਹੀਂ, ਅੱਧਾ ਵਾਹਵਾ ਹੈ। ਅੱਧਾ ਵਾਹਵਾ ਉਸ ਦੇ ਜੋ ਦੋ ਉਚਾਰਨ ਸੰਪਰਦਾਵਾਂ ਦੇ ਵਿੱਚ ਕਰਾਏ ਜਾਂਦੇ ਨੇ, ਤੱਤਾ ਤੇ ਵਾਹਵਾ ਜਿਹੜਾ ਲੱਗਾ ਹੁੰਦਾ ਹੈ। ਗੁਰਬਾਣੀ ਵਿੱਚ ਵੀ ਆਉਂਦਾ ਹੈ, ਤੱਤੇ ਔਂਕੜ ਐੜਾ ਮੁਕਤਾ, ਤੱਤਾ ਊੜੇ ਔਂਕੜ ਪਾਠ ਕਈ ਥਾਵਾਂ ਤੇ ਆਉਂਦਾ ਹੈ। ਗੁਰਬਾਣੀ ਦੇ ਵਿੱਚ ਜੇ ਪਾਠ ਤੱਤਾ ਵਾਹਵਾ ਆ ਰਿਹਾ ਤੇ ਤੱਤੇ ਔਂਕੜ ਐੜੇ ਦਲਾਵਾਂ ਤਵੈ ਪ੍ਰਸਾਦ ਪਾਠ ਉਚਾਰਨ ਕਰਵਾਇਆ ਜਾਂਦਾ ਹੈ। ਤਵੈ ਕਈ ਥਾਵਾਂ ਤੇ ਪਾਠ ਕਰਾਇਆ ਜਾਂਦਾ ਹੈ, ਤੱਤੇ ਔਂਕੜ ਐੜਾ ਮੁਕਤਾ, ਤੋ ਇਸ ਤਰ੍ਹਾਂ ਵੀ ਉਚਾਰਨ ਕਰਵਾਇਆ ਜਾਂਦਾ ਹੈ। ਦੋਨੇ ਪਾਠ ਸ਼ੁੱਧ ਨੇ, ਤਵੈ ਤਵ। ਤਵ ਪ੍ਰਸਾਦ ਨਹੀਂ ਪੜ੍ਹਨਾ।
ਹੁਣ ਸੱਸੇ ਦੇ ਅੱਧਾ ਵਾਵਾ ਇਹਨੇ ਐੜਾ ਬਣਨਾ ਸੰਗਤ ਜੀ। ਅਰਧ ਸਰਵ ਇਹ ਪਾ ਇਹਨੂੰ ਕਿਹਾ ਜਾਂਦਾ ਅੱਧੇ ਵਾਵੇ ਨੂੰ, ਤੇ ਇਸ ਨੇ ਜਿਹੜਾ ਉਚਾਰਨ ਵਾਸਤੇ ਊੜੇ ਔਂਕੜ ਪਲੱਸ ਐੜਾ ਬਣ ਜਾਣਾ। ਸੁਆਮੀ, ਹੁਣ ਸੁਆਮੀ ਪੜਾਂਗੇ ਤੇ ਸੱਸੇ ਦੇ ਔਂਕੜ ਹੈ ਨਹੀਂ, ਸੁਆਮੀ ਦੇ ਸੱਸੇ ਔਂਕੜ ਪੈ ਕੇ ਬਣੇਗਾ ਨਾ। ਹੁਣ ਸੱਸੇ ਔਂਕੜ ਊੜੇ ਔਂਕੜ ਦੀ ਆਵਾਜ਼ ਕੱਢੇਗਾ। ਪਹਿਲਾਂ ਸੱਸੇ ਔਂਕੜ ਪੈ ਜਾਣਾ ਬੋਲਣ ਵਾਸਤੇ, ਬੋਲਣ ਦਾ ਜਿਹੜਾ ਢੰਗ ਹੈ ਸੱਸੇ ਔਂਕੜ ਪਾ ਕੇ ਐੜੇ ਕੰਨਾ ਮੰਮੇ ਨੂੰ ਬਿਹਾਰੀ ਸੁਆਮੀ। ਕਿਤੇ ਵੀ ਗੁਰਬਾਣੀ ਵਿੱਚ ਅੱਧਾ ਵਾਵਾ ਆਉਂਦਾ ਤੇ ਉਹ ਐੜਾ ਹੀ ਬੋਲਿਆ ਜਾਂਦਾ ਹੈ, ਵਾਵਾ ਨਹੀਂ ਬੋਲਿਆ ਜਾਂਦਾ। ਕਿਉਂਕਿ ਹੁਣ ਕਈਆਂ ਦਾ ਇਹ ਸਵਾਲ ਹੁੰਦਾ ਹੈ ਕਿ ਗੁਰਬਾਣੀ ਜਿਵੇਂ ਲਿਖੀ ਉਵੇਂ ਪੜ੍ਹੋ। ਅਸੀਂ ਪਹਿਲਾਂ ਵੀ ਬੇਨਤੀ ਕੀਤੀ ਉਵੇਂ ਹੀ ਪੜ੍ਹ ਰਹੇ ਹਾਂ, ਪਰ ਜੇ ਗੁਰਬਾਣੀ ਆਪਾਂ ਅੱਖਰਾਂ ਦੇ ਹਿਸਾਬ ਨਾਲ ਵੇਖੀਏ, ਜਿੱਥੇ ਜਈਆ ਆ ਰਿਹਾ ਹੈ, ਹੁਣ ਮਈਆ ਪਾਠ ਵੀ ਆਉਂਦਾ, ਦਇਆ ਪਾਠ ਵੀ ਆਉਂਦਾ ਹੈ, ਦੱਦਾ ਈੜੀ ਸਿਹਾਰੀ ਪਾਠ ਵੀ ਆਉਂਦਾ, ਦੱਦਾ ਦੱਦਾ ਜਈਏ ਸਿਹਾਰੀ ਪਾਠ ਹੁੰਦਾ, ਦੱਦਾ ਜਈਏ ਔਂਕੜ ਪਾਠ ਹੁੰਦਾ। ਉੱਥੇ ਆਪਾਂ ਦਜ ਪਾਠ ਨਹੀਂ ਪੜ੍ਹਦੇ, ਨਾ ਦਜੋ ਪੜ੍ਹਦੇ ਹਾਂ। ਜੇ ਦੱਦਾ ਜਈਏ ਸਿਹਾਰੀ ਪਾਠ ਆ ਰਿਹਾ, ਉਹਨੂੰ ਦਈਏ ਪੜ੍ਹਦੇ ਹਾਂ, ਦੱਦਾ ਉੱਥੇ ਦੋ ਈੜੀਆਂ ਬਣ ਰਹੀਆਂ ਨੇ। ਇਸ ਕਰਕੇ ਕਿਤੇ ਵੀ ਗੁਰਬਾਣੀ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ, ਆਪਾਂ ਉਹਨਾਂ ਦੀ ਗੱਲ ਕਰ ਰਹੇ ਹਾਂ, ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ, ਜੇ ਉੱਥੇ ਅੱਧਾ ਵਾਵਾ ਗੁਰਬਾਣੀ ਵਿੱਚ ਆ ਰਿਹਾ ਹੈ ਤੇ ਉਹਨੇ ਐੜੇ ਦੀ ਆਵਾਜ਼ ਉਚਾਰਨ ਹੋਵੇਗੀ, ਉਹ ਐੜਾ ਹੀ ਬੋਲਿਆ ਜਾਣਾ। ਸੁਵੱਜਣ ਹੈ, ਸੁਵੱਜਣ ਹੈ ਪਾਠ ਜੇ ਸੰਸਕ੍ਰਿਤੀ ਵਿੱਚ ਵੀ ਆਉਂਦਾ, ਉਹ ਐੜਾ ਹੀ ਬੋਲਿਆ ਜਾਣਾ। ਸੋ ਸੰਗਤ ਜੀ, ਗੁਰਬਾਣੀ ਦੇ ਵਿੱਚ ਜੇ ਜਈਆ ਆ ਰਿਹਾ, ਪਿਛਲੇ ਪਾਸੇ ਜਈਏ ਦੀ ਆਪਾਂ ਗੱਲ ਕਰ ਰਹੇ ਹਾਂ, ਜਿਵੇਂ ਹੁਣ ਮੰਨ ਲਓ ਆਹ ਸ਼ਬਦ ਲਿਖਿਆ ਜੀ, ਇੱਥੇ ਜਈਆ ਆ ਰਿਹਾ ਜਾਂ ਇੱਥੇ ਜਈਆ ਆ ਰਿਹਾ, ਉਹਨੇ ਐੜਾ ਊੜਾ ਈੜੀ ਤਿੰਨ ਅੱਖਰਾਂ ਵਿੱਚ ਚੇਂਜ ਹੋ ਜਾਣਾ ਲਗਾ ਮਾਤਰਾ ਦੇ ਹਿਸਾਬ ਨਾਲ। ਜਿਹੜੀ ਲਗਾ ਮਾਤਰਾ ਲੱਗੀ ਹੈ, ਹੁਣ ਤੁਸੀਂ ਉਹ ਵੇਖਣੀ ਕਿ ਊੜੇ ਐੜੇ ਨੂੰ ਲਗਾ ਮਾਤਰਾ ਕਿਹੜੀ ਕਿਹੜੀ ਲੱਗਦੀ, ਉਹ ਹਿਸਾਬ ਨਾਲ ਇਸੇ ਉਹ ਅੱਖਰ ਬਣ ਜਾਣਾ। ਤੇ ਗੁਰਬਾਣੀ ਦੇ ਵਿੱਚ ਕਿਤੇ ਵੀ ਅੱਧਾ ਵਾਵਾ ਨਹੀਂ ਬੋਲਿਆ ਜਾਂਦਾ, ਉਹ ਐੜਾ ਹੀ ਉਚਾਰਨ ਹੁੰਦਾ ਹੈ ਸਾਰੀ ਗੁਰਬਾਣੀ ਦੇ ਵਿੱਚ। ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਹੋਰ ਵੀ ਸੰਗਤਾਂ ਲਾਹਾ ਲੈ ਸਕਣ। ਤੇ ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।